ਗੁਰ ਸੇਵੀਐ ਅਹ ਨਿਸ ਸਹਜ ਸੁਭਾਏ ਦਰਸ਼ਨ ਪਰਸੈ ਗੁਰੂ ਕਾ ਜਨਮ ਮਰਨ ਦੁਖ ਜਾਈ ਹੋਵ ਸਿਫਤਖ ਸੰਮਦੀ ਨੂਰ ਅਰਸੋ ਕੁਰਸੋ ਛਟੀਐ ਦੁ ਦਿੱਠ ਸੱਚੇ ਪਾਤਸ਼ਾਹ ਮਲ ਜਨਮ ਜਨਮ ਦੀ ਕੱਟੀ ਆ ਸੱਜਣ ਸੱਚੇ ਪਾਤਸ਼ਾਹ ਸਿਰ ਸ਼ਾਂਦ ਸ਼ੋ ਜਿਸ ਪਾਸ ਬਹਟਿ ਆ ਸੋਹੀਐ سبنا داوی سا ہو سجن سچا پاتشاہ سر شاہ جس پاس بہٹھیاں سو ہی ہے ਸਬਨਾ ਦਾ ਵੀ ਸਾਹੋ ਸਤਨਾ ਸ਼੍ਰੀ ਸੋ ਨਾ ਸ੍ਰੀ ਮਹਲਾ ਪੰਜਵਾਂ ਜਿਸ ਕੋ ਬਿਸਰ ਪ੍ਰਾਨ ਪਤ ਦਾਤਾ गा चरण कमल जाका मन राग ਿਸਕੋ ਬਿਸਰਾ ਪ੍ਰਾਨ ਪਤ ਦਾਤਾ ਸੋਈ ਗਨਹੋ ਅਭਾਗਾ ਚਰਨ ਕਮਲ ਜੋ ਕ ਮਨ ਰੰਗ ਤੇਰਾ ਜਨ ਰਾਮ ਨਾਮ ਰੰਗ ਜਾਗਾ ਆਲਸ ਛੀਜ ਗਿਆ ਸਭ ਤਨ ਤੇ ਰੀਤਮ ਸਿਉ ਮਨ ਲਾਗਾ ਰਹਾ ਜਹ ਜਹ ਪੀਖੋ ਤਹ ਨਰਾਇਣ ਲ ਘਟਾ ਮਹਿ ਤਾਗਾ ਨਾਮ ਉਦਕ ਪੀਵਤ ਜਨ ਨਾਨਕ ਤਿਆਗੇ ਸਭ ਅਨੁਰਾਗਾ ਜਹ ਜਹ ਪੀਖੋ ਤਹ ਨਰਾਇਣ ਸਗਲ ਘਟਾ ਮਹਿ ਤਾਗਾ ਨਾਮ ਉਦਕ ਪੀਵਤ ਜਨ ਨਾਨਕ त्यागे सब अनुराग वाह गुरु जी का खालसा वाह गुरु जी की फतेह ਨਾ ਸ੍ਰੀ ਮਹਲਾ ਪੰਜਵਾਂ ਜਿਸ ਕੋ ਬਿਸਰੈ ਪ੍ਰਾਨ ਪਤ ਦਾਤਾ ਸੋਈ ਗਨਹੂ ਅਭਾਗਾ ਚਰਨ ਕਮਲ ਜਾ ਕਾ ਮਨ ਰਗਿਓ ਅਮੇਸ ਰੋਵਰ